ਉਰਲੇ ਖੇਤ ਵਿੱਚ ਸਰ੍ਹੋਂ ਤੋਰੀਆ, ਪਰਲੇ ਖੇਤ ਵਿੱਚ ਰਾਈ। ਉਰਲੇ ਖੇਤ ਵਿੱਚ ਸਰ੍ਹੋਂ ਤੋਰੀਆ, ਪਰਲੇ ਖੇਤ ਵਿੱਚ ਰਾਈ। ਰਾਈ ਰੂਈ ਵੇਚ ਕੇ ਮੈਂ ਪੋਲੀ ਨੱਥ ਘੜਾਈ ਨੀ ਜਦੋਂ ਵੈਰੀਆਂ ਹੱਲਾ ਕੀਤਾ, ਉਹ ਵੀ ਲੇਖੇ ਲਾਈ। ਨੀ ਜਦੋਂ ਵੈਰੀਆਂ ਹੱਲਾ ਕੀਤਾ, ਉਹ ਵੀ ਲੇਖੇ ਲਾਈ। ਪਿੱਛੇ ਹਟ ਜੋ ਵੈਰੀਓ, ਮੈਂ ਪੰਜਾਬਣ ਜੱਟੀ ਆਈ। ਪਿੱਛੇ ਹਟ ਜੋ ਵੈਰੀਓ, ਮੈਂ ਪੰਜਾਬਣ ਜੱਟੀ ਆਈ। ਪਿੱਛੇ ਹਟ ਜੋ ਵੈਰੀਓ, ਮੈਂ ਪੰਜਾਬਣ ਜੱਟੀ ਆਈ। ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਜੱਟੀਆਂ ਪੰਜਾਬ ਦੀਆਂ ਉੱਚੀਆਂ ਤੇ ਲੰਮੀਆਂ, ਸੁੱਥਣਾਂ ਸਮਾਈਆਂ ਸੂਫ ਦੀਆਂ ਨੀ ਜਿਵੇਂ ਬਾਗੀ ਕੋਇਲਾਂ ਕੂਕਦੀਆਂ ਨੀ ਜਿਵੇਂ ਬਾਗੀ ਕੋਇਲਾਂ ਕੂਕਦੀਆਂ ਨੀ ਜਿਵੇਂ ਬਾਗੀ ਕੋਇਲਾਂ ਕੂਕ।